ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਗੁਰੂ ਘਰਾਂ ਦੇ ਵਿੱਚ ਕੀ ਹੋਈ ਜਾ ਰਿਹਾ। ਇਹ ਖਾਲਸਾ ਕੌਮ, ਖਾਲਸਾ ਕਿੱਥੇ ਚਲਾ ਗਿਆ ਜੀ? ਇਹ ਗੁਰਦੁਆਰੇ ਦੇ ਵਿੱਚ ਇਹ ਇੰਨਾ ਕੰਜਰ ਗਾਉਣ ਡਿਆ, ਗਾਈ ਜਾ ਰਿਹਾ ਹੈ। ਔਰ ਜਿਹੜੇ ਅੱਗੇ ਲਿਫਾਫੇ ਰੱਖਣ ਵਾਲੇ ਝੁੱਡੂ ਨੇ, ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਕਿ ਗੁਰੂ ਘਰ ਦੇ ਵਿੱਚ ਕਿਹੜੇ ਇਹਨਾਂ ਦੇ ਪਿਓ ਦੀ ਮਰਿਆਦਾ, ਇੱਥੇ ਕੀ ਗਾਉਂਦੇ ਪਏ ਨੇ। ਇੰਨਾ ਇਹਨਾਂ ਨੇ ਗੰਦ ਪਾਇਆ, ਇਹਨਾਂ ਨੂੰ ਜੁੱਤੀਆਂ ਮਾਰ ਮਾਰ ਕੇ ਇੱਥੋਂ ਕੱਢਿਆ ਨਹੀਂ ਜਾਂਦਾ ਬਾਹਰ। ਆਹ ਦੇਖੋ, ਜਿਹੜੀ ਵੀਡੀਓ ਹੈ ਇਹਨੂੰ ਧਿਆਨ ਦੇ ਨਾਲ ਵੇਖਿਓ ਔਰ ਇਹਨੂੰ ਕਮੈਂਟ ਸ਼ੇਅਰ ਕਰ ਕਰਕੇ ਇੱਥੋਂ ਤੱਕ ਪਹੁੰਚਾ ਦਿਓ ਕਿ ਗਾਉਣ ਵਾਲੇ ਤੇ ਬੇਸ਼ਰਮ ਕੰਜਰ ਹੋਏ ਨੇ, ਉਹਨਾਂ ਨੂੰ ਤੇ ਪਰਵਾਹ ਨਹੀਂ, ਪਰ ਜਿਹੜੇ ਲਿਫਾਫੇ ਰੱਖਣ ਵਾਲੇ ਝੁੱਡੂ ਨੇ, ਘੱਟੋ ਘੱਟ ਕਿਤੇ ਨਾ ਤੱਕ ਵੀਡੀਓ ਪਹੁੰਚ ਜਾਏ ਤੇ ਇਹਨਾਂ ਨੂੰ ਸ਼ਰਮ ਆ ਜਾਏ ਕਿ ਅਸੀਂ ਗੁਰੂ ਕੇ ਸਿੱਖ ਹੋ ਕੇ ਗੁਰਦੁਆਰਿਆਂ ਦੇ ਵਿੱਚ ਕਿਵੇਂ ਦੇ ਲੋਕ ਲਾਏ ਨੇ। ਤੇ ਜਦੋਂ ਕਿਤੇ ਬੇਅਦਬੀ ਹੁੰਦੀ ਉਦੋਂ ਰੌਲਾ ਪਾਉਂਦੇ ਨੇ, ਤੇ ਹੁਣ ਆਪ ਲਿਫਾਫੇ ਦੇ ਦੇ ਕੇ ਬੇਅਦਬੀ ਕਰਾ ਰਹੇ ਨੇ। ਇਹ ਕਿਸੇ ਤਰ੍ਹਾਂ ਦੀ ਕੋਈ ਤੁਕ ਬਣਦੀ ਐਵੇਂ ਤਾਂ ਇੱਥੇ ਕੋਈ ਬਹਿ ਕੇ ਕੋਈ ਵੀ ਗਾਵੇ। ਸਾਧ ਸੰਗਤ ਜੀ, ਪਹਿਲੋਂ ਵੀਡੀਓ ਦੇਖੋ।
ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ ਨੀ ਲਾੜਾ ਬਣ ਸਾਧ ਆ ਗਿਆ। ਪਾਇਆ ਗਲ ਵਿੱਚ ਭਗਵਾਂ ਚੋਲਾ ਨੀ ਲਾੜਾ ਬਣ ਸਾਧ ਆ। ਉਹ ਪਾਇਆ ਗਲ ਵਿੱਚ ਭਗਵਾਂ ਚੋਲਾ ਨੀ ਲਾੜਾ ਬਣ ਸਾਧ ਆ ਗਿਆ। ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ, ਸੁਲੱਖਣੀ ਦੇ ਭਾਗ ਜਾਗ ਪਏ। ਵਰ ਮਿਲਿਆ ਸੁਲੱਖਣੀ ਨੂੰ ਭੋਲਾ ਨੀ ਸੁੱਖਣੀ ਦੇ ਭਾਗ ਜਾਗ। ਉਹ ਵਰ ਮਿਲਿਆ ਸੁਲੱਖਣੀ ਨੂੰ ਭੋਲਾ ਨੀ ਸੁੱਖਣੀ ਦੇ।
ਹੋਰ ਵੀਡੀਓ ਦੇਖੀ ਕਿ ਉਹਨੂੰ ਲੋਕ ਕੀਰਤਨ ਹੀ ਕਹੀ ਜਾਂਦੇ ਨੇ। ਉਹਨੇ ਬਾਣਾ ਵੀ ਪਾਇਆ ਹੋਇਆ ਹੈ, ਦਸਤਾਰ ਵੀ ਬੰਨ੍ਹੀ ਹੋਈ ਹੈ ਤੇ ਬੋਲਦਾ ਵੀ ਐਵੇਂ ਜਿਵੇਂ ਕੀਰਤਨ ਕਰਦਾ ਹੋਏ, ਪਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹ ਗੰਦ ਹੀ ਬੋਲਦਾ ਜੀ, ਗਾ ਰਿਹਾ। ਔਰ ਉਵੇਂ ਦੇ ਝੁੱਡੂ ਲੋਕ ਅੱਗੇ ਜਿਹੜੇ ਬੈਠੇ ਹੋਏ ਬਿਲਕੁਲ ਨਹੀਂ ਪੁੱਛਦੇ ਤੂੰ ਗਾਇਆ ਕਿੱਥੋਂ ਹੈ, ਜੇ ਘੱਟੋ ਘੱਟ ਧਾਰਨਾ ਹੀ ਗਾ ਲੈ ਕੋਈ ਜੇ ਗਾਉਣੀ ਹੈ। ਉਹ ਨਾ ਕੋਈ ਗਾਣਾ ਹੈ ਗੰਦਾ ਤੇ ਨਾ ਕੋਈ ਧਾਰਨਾ ਤੇ ਨਾ ਹੀ ਕੋਈ ਸ਼ਬਦ। ਉੱਠ ਉੱਠ ਕੇ ਲੋਕ ਲਿਫਾਫੇ ਦੇਈ ਜਾਂਦੇ ਨੇ ਵੀ ਤੁਹਾਡੀ ਮੱਤ ਮਾਰੇਗੀ ਜਿਹੜਾ ਸੁਣਨ ਵਾਲਾ ਹੈ ਵੀ ਜੋ ਮਰਜ਼ੀ ਕੋਈ ਸੁਣਾ ਕੇ ਚਲਾ ਜਾਵੇ, ਤੇ ਤੁਹਾਡੀ ਜ਼ਮੀਰ ਮਾਰੇਗੀ, ਤੁਸੀਂ ਉਹਨੂੰ ਪੁੱਛੋ ਨਾ ਕਿ ਗਾਇਆ ਕੀ ਹੈ ਤੇ ਸੁਣਾਇਆ ਕੀ ਹੈ। ਉੱਥੇ ਆਪਣੇ ਆਪ ਨੂੰ ਸਾਧੂ ਕਹੀ ਜਾਏਗਾ ਕਿ ਸਾਧੂ ਲਾੜਾ ਬਣ ਕੇ ਆ ਗਿਆ, ਪਤਾ ਨਹੀਂ ਉਹ ਹੋਰ ਹੀ ਕੁਛ ਗਾਈ ਜਾਂਦਾ ਜੀ।
ਪਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਭਾਈ ਨਹੀਂ, ਇਹਦਾ ਅਰਥ ਇਹ ਨਹੀਂ ਕਿ ਪੁੱਤ ਹੋਵੇ, ਧੀ ਪੁੱਤਰ ਹੋਵੇ ਤੇ ਤਾਂ ਹੀ ਗੰਢ ਪੈਂਦੀ ਹੈ। ਧੀ ਪੁੱਤਰ ਹੋਵੇ, ਟੁੱਟ ਜਾਣ ਪਤੀ ਪਤਨੀ ਤੇ ਉਹਨਾਂ ਦਾ ਦੁਬਾਰੇ ਜੋੜ ਹੋ ਹੋ ਸਕਦਾ ਹੁੰਦਾ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਸਿਫਤ ਕਰਨ ਦੇ, ਗੁਣ ਗਾਉਣ ਦੇ ਲਾਭ ਕੀ ਨੇ? ਸਾਡਾ ਸਵਾਲ ਇਹੀ ਸੀ ਨਾ, ਮਿਲੇਗਾ ਕੀ? ਸਤਿਗੁਰੂ ਕਹਿੰਦੇ ਨੇ ਕਹਿ ਕੰਚਨ ਟੁੱਟੈ ਸਾਰ, ਅਗਣੇ ਗੰਢ ਪਾਏ ਲੋਹਾਰ, ਗੋਰੀ ਸੇਤੀ ਟੁੱਟੈ ਪਤਾਰ, ਪੁੱਤੇ ਗੰਢ ਪਵੈ ਸੰਸਾਰ। ਇਸੇ ਤਰ੍ਹਾਂ ਕਹਿੰਦੇ ਨੇ ਨਾਨਕ ਆਖੈ ਇਹੋ ਵਿਚਾਰ, ਸਿਫਤੀ ਬਿੰਦੀ ਲਾ ਕੇ ਸਿਫਤ ਕਰਨ ਦੇ ਨਾਲ ਸਿਫਤੀ ਗੰਢ ਪਵੈ ਦਰਬਾਰ। ਜਿਵੇਂ ਪਤੀ ਪਤਨੀ ਤੇ ਗੰਢ ਧੀਆਂ ਪੁੱਤਰਾਂ ਕਰਕੇ ਪੈ ਜਾਂਦੀ ਨਾ, ਦੁਬਾਰੇ ਮੇਲ ਹੋ ਜਾਂਦਾ ਹੈ। ਇਵੇਂ ਸਿਫਤ ਕਰਨ ਦੇ ਨਾਲ ਰੱਬ ਦੇ ਪਰਮੇਸ਼ਰ ਦੇ ਘਰ ਨਾਲ ਗੰਢ ਪੈਂਦੀ, ਜੋ ਉੱਥੇ ਜੋੜ ਬਣਦਾ ਹੈ। ਸੋ ਸੁਖੀਆ ਧੰਨ ਉਸ ਜਨਮਾ। ਤੇ ਕਿਵੇਂ ਜੋੜ ਬਣਦਾ ਜੀ? ਗੁਣ।